ਅੰਮ੍ਰਿਤਸਰ ਸੇਵਾਦਾਰ ਦੇ ਕਤਲ ਮਾਮਲੇ ਵਿੱਚ ਪੁਲਿਸ ਨੇ ਖੋਲੇ ਕਈ ਹੋਰ ਰਾਜ ਹਾਂਜੀ ਸਰ ਕੀ ਮਾਮਲਾ ਹੈਗਾ ਜੀ ਜਿਹੜੀ ਹੈ ਇੱਕ ਅਫਵਾਹ ਫੈਲ ਰਹੀ ਹੈ ਜੀ ਪੂਰੇ ਸਮਾਜ ਦੇ ਵਿੱਚ ਹਾਂ ਅੱਜ ਸਵੇਰੇ ਸਾਨੂੰ 6:30 ਵਜੇ ਜਿਹੜੀ ਹੈਗੀ ਹੈ ਪੁਲਿਸ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਕਵਾਲ ਮੰਡੀ ਦੇ ਵਿੱਚ ਜਿਹੜੇ ਇੱਕ ਬਲਦੇਵ ਸਿੰਘ ਹੈਗੇ ਨੇ ਇਹਨਾਂ ਨੂੰ ਮਲਟੀਨ ਸ਼ਾਹ ਕਰਕੇ ਕਿਆ ਜਾਂਦਾ ਜਿਹੜਾ ਕਚੂਰਾ ਵਾਲੀ ਸਰਕਾਰ ਦੇ ਜਿਹੜੇ ਹੈਗੇ ਉਹਦੇ ਬੈਠੇ ਹੈਗੇ ਨੇ ਗੱਡੀ ਨਿਸ਼ੀਨ ਨੇ ਉਹਨਾਂ ਦਾ ਜਿਹੜਾ ਹੈ ਕਿਸੇ ਬੰਦੇ ਨੇ ਬਲੰਟ ਵੈਪਨ ਦੇ ਨਾਲ ਉਹਨਾਂ ਦੀ ਜਿਹੜੀ ਹੈਗੀ ਹੈ ਹੱਥਿਆਕਾ ਦਿੱਤੀ। ਮੌਕੇ ਤੇ ਜਾ ਕੇ ਅਸੀਂ ਐਫਆਈਆ ਦਰਜ ਕਰ ਲਈ ਔਰ ਰਜਿਸਟਰਡ ਕਰ ਰਹੇ। ਇਹਦੇ ਵਿੱਚ ਪ੍ਰੀਲਿਮਰੀ ਇਨਵੈਸਟੀਗੇਸ਼ਨ ਤੋਂ ਸਾਡਾ ਜਿਹੜਾ ਮਾਮਲਾ ਹੈਗਾ ਇਹ ਕੋਈ ਨਿੱਜੀ ਰੰਜਿਸ਼ਤਾ ਲੱਗ ਰਿਹਾ ਹੈ ਜਿਹਨੂੰ ਅਸੀਂ ਤਫ਼ਤੀਸ਼ ਕਰ ਰਹੇ ਹਾਂ ਇਨਵੈਸਟੀਗੇਸ਼ਨ। ਅਜੇ ਉਨਹੀਂ ਜਿਹੜੀ ਹੈਗੀ ਹੈ ਜਿਹੜੀ ਇਹ ਤਫ਼ਤੀਸ਼ ਜਿਹੜੀ ਹੈ ਸਟਾਰਟ ਕੀਤੀ ਗਈ ਹੈ ਐਫਆਈਆ ਦਰਜ ਕਰ ਲਈ ਗਈ ਹੈ ਔਰ ਇਨਵੈਸਟੀਗੇਸ਼ਨ ਜਿਹੜੀ ਹੈ ਸਾਇੰਟਿਫਿਕ ਇਸੋ ਚੱਲਣ ਵਾਲੀ ਜਿਹੜੀ ਗੱਲ ਹੈਗੀ ਹੈ ਟੋਟਲੀ ਗਲਤ ਹੈਗੀ ਇਹਦੇ ਵਿੱਚ ਕੋਈ ਵੈਪਨ ਜਿਹੜਾ ਗੋਲੀ ਜਾਂ ਫਾਇਰਮਲ ਆ ਯੂਜ਼ ਨਹੀਂ ਹੋਇਆ ਬਲੰਟ ਵੈਪਨ ਜਿਹੜਾ ਹੈਗਾ ਉਹਨਾਂ ਜਿਹੜਾ ਨੂੰ ਸੱਟ ਵਾਰੀ ਗਈ ਹੈ ਗੋਲੀ ਵਾਲੀ ਜਿਹੜੀ ਵੀ ਖਬਰ ਚੱਲੀ ਹੈ ਉਹ ਗਲਤ ਹੈ ਬਜਾ ਰੰਜੀਸ਼ ਜਿਹੜੀ ਫਿਲਹਾਲ ਪ੍ਰੇਮਰ ਨਹੀਂ ਸਾਨੂੰ ਲੱਗ ਰਹੀ ਹੈ ਉਹ ਕੋਈ ਨਿੱਜੀ ਰੰਜਿਸ਼ ਲੱਗ ਰਹੀ ਹੈ ਕਿਉਂਕਿ ਇੱਥੇ ਕੋਈ ਚੋਰੀ ਨਹੀਂ ਹੋਈ ਜਾਂ ਹੋਰ ਕੋਈ ਪੈਸੇ-ਪੂਸੇ ਦੀ ਲੈਣੀ ਨਹੀਂ ਸੋ ਇਸ ਇਨਵੈਸਟੀਗੇਸ਼ਨ ਤੋਂ ਫਿਲਹਾਲ ਜਿਹੜੀ ਹੈ ਕਿ ਇੰਨੇ ਲੱਗਾ ਬਾਕੀ ਪਾਰਟ ਆਫ ਇਨਵੈਸਟੀਗੇਸ਼ਨਸ ਹੈਗੀਆਂ ਸਾਰੀਆਂ ਇਨੀਸ਼ੀਅਲੀ ਸਟੇਜਿਸ ਹੈਗੀਆਂ ਕਿ ਵੀ ਦੇ ਵੀ ਇਨਵੈਸਟੀਗੇਸ਼ਨ ਅੱਗੇ ਵੀ ਕਿ ਫਿਰ ਤੁਹਾਨੂੰ ਉਸ ਬਾਰੇ ਦੱਸ ਸਕਦੇ ਸਰ ਉਹ ਸਾਰੀਆਂ ਚੀਜ਼ਾਂ ਫਿਰ ਮੈਂ ਤੁਹਾਨੂੰ ਰਿਕਵੈਸਟ ਕਰਨਾ ਪਾਰਟ ਆਫ ਇਨਵੈਸਟੀਗੇਸ਼ਨ ਹੈ ਮੈਂ ਓਪਨਲੀ ਡਿਸਕਸ ਕਰਾਂਗਾ ਤਾਂ ਮੇਰਾ ਕੇਸ ਖਾਪ ਹੋਏਗਾ ਸੋ ਮੈਂ ਤੁਹਾਨੂੰ ਜਲਦੀ ਹੀ ਜਿਹੜਾ ਇਹਦੇ ਵਿੱਚ ਚੰਗੀਆਂ ਵੀ ਡਵੈਲਪਮੈਂਟਸ ਹੋਣਗੀਆਂ ਦਾ ਪ੍ਰੈਸ ਕਾਨਫਰੰਸ ਕਰਕੇ ਤੁਹਾਨੂੰ ਜ਼ਰੂਰ ਦੱਸਾਂ ਤੇ ਸਭ ਉਮੀਦ ਹੈ ਜੀ ਕਿ ਇਨਵੈਸਟੀਗੇਸ਼ਨ ਪਰਚਾ ਦਰਜ ਹੋਣੇ ਹੋ ਰਿਹਾ ਹੈ ਅਸੀਂ ਇਸ ਵਿੱਚ ਸਵੇਰ ਦੇ ਲੱਗੇ ਹੋਏ ਹਾਂ ਬਹੁਤ ਜਲਦੀ ਕਰਦੇ ਹਾਂ ਘਟਨਾ ਕਿੰਨੇ ਵਜੇ ਤੇ ਹੋਇਆ ਸਾਨੂੰ ਰਿਪੋਰਟਡ ਜਿਹੜੀ ਹੈਗੀ ਆ ਉਹ ਕੋਈ ਹੈਗੀ ਆ 8:30 ਵਜੇ ਤਬੇ ਇਸ ਵੀ ਤਾਂ ਅਜਾ ਕਿੰਨੇ ਵਜੇ ਘਟਨਾ ਵਾਪਰੀ ਹੈ ਇਹ ਘਟਨਾ ਦੀ ਦੇਖੋ ਹੁਣ ਐਗਜੈਕਟ ਟਾਈਮਿੰਗ ਤਾਂ ਨਹੀਂ ਹੈਗੀ ਕਿਉਂਕਿ ਉਹ ਜਿਹੜੇ ਆਪਣੇ ਸੀਗੇ ਬਲਦੇਵ ਸਿੰਘ ਜਿਹੜੇ ਸੀਗੇ ਉੱਥੇ ਆਪਣੇ ਸੌਂਦੇ ਸੀਗੇ ਦਰਗਾਹ ਤੇ ਹੀ ਸੌਂਦੇ ਸੀਗੇ ਉਹਨਾਂ ਦਾ ਬੇਟਾ ਸਵੇਰੇ 6:30 ਵਜੇ ਜਦੋਂ ਗਿਆ ਹੈਗਾ ਉਹਨਾਂ ਨੂੰ ਚਾਹ ਦੇਣ ਦੇ ਲਈ ਉਦੋਂ ਉਹਨਾਂ ਨੇ ਗੇਟ ਨਹੀਂ ਖੋਲਿਆ ਫਿਰ ਉਹ ਕਰਦੇ ਕਰਾਂਦੇ ਅੱਧਾ ਪੌਣਾ ਘੰਟਾ ਲੱਗ ਜਾਂਦਾ ਇਹ ਇਕੱਲੇ ਸੀਗੇ ਹਾਂ ਇਹ ਇਕੱਲੇ ਰਹਿੰਦੇ ਸੀ ਸਰ ਆਲਮੋਸਟ ਤਕਰੀਬਨ ਵੀ 25 ਸਾਬਤ ਹੁੰਦੇ ਸੀ ਸੋ ਤਾਂ ਆਇਆ ਕੋਈ ਧਮਕੀਆ ਦੇ ਰਿਹਾ ਸੀ ਕਰਦੇ ਸੀ ਉਹਨਾਂ ਨੇ ਚਾਰ ਪੰਜ ਇਹ ਪਹਿਲਾਂ ਉਹਨਾਂ ਨੇ ਨੋ ਕਮੈਂਟਸ ਨੋ ਪੁਆਇੰਟ ਕਿ ਇਹ ਪਾਰਟ ਆਫ ਇਨਵੈਸਟੀਗੇਸ਼ਨਸ ਹੈਗੀ ਆ ਆਪ ਇਨਵੈਸਟੀਗੇਟ ਕਰਕੇ ਹੀ ਕੁਝ ਕਹਿ ਸਕਦਾ ਹਾਂ ਕਾਰਵਾਈ ਕੀ ਕੀਤੀ ਹੈ ਜੀ ਐਫ ਆਰ ਦਰਜ ਕਰ ਲਈ ਹੈ ਇਨਵੈਸਟੀਗੇਸ਼ਨ